ਖ਼ਾਲਿਸਤਾਨ ਸਾਡੇ ਸਾਹਮਣੇ ਸਾਨੂੰ ਦਿਖਾਈ ਦੇ ਰਿਹਾ ਤੇ ਖ਼ਾਲਿਸਤਾਨ ਆਜ਼ਾਦ ਹੋਣਾ ਹੀ ਹੋਣਾ, ਪਰ ਕੀ ਹੈ ਕਿ ਸਾਨੂੰ ਇਹਦੇ ਲਈ ਤਿਆਰ ਹੋਣਾ ਪੈਣਾ, ਮਾਨਸਿਕ ਤੌਰ ਤੇ ਤਿਆਰ ਹੋਣਾ ਪੈਣਾ, ਕਿਉਂਕਿ ਬਹੁਤੇ ਲੋਕ ਇਹ ਪੁੱਛੀ ਜਾਂਦੇ ਨੇ ਜੀ ਕਦੋਂ ਬਣੂਗਾ ਖ਼ਾਲਿਸਤਾਨ, ਕਿੰਨਾ ਕੁ ਚਿਰ ਲੱਗ ਜਾਊਗਾ, ਕਿਵੇਂ ਬਣੂਗਾ। ਉਹ ਉਹ ਤਾਂ ਅ, ਮਤਲਬ ਸਾਡੇ ਸਾਹਮਣੇ ਆ ਉਹ ਤਾਂ। ਕੀ ਸਵਾਲ ਕਰਨ ਵਾਲਾ ਜਿਹੜਾ ਵੀਰ ਆ, ਕੀ ਉਸ ਦੇ ਲਈ ਤਿਆਰ ਆ? ਉਹਨੂੰ ਸਾਰਾ ਕੁਝ ਪਤਾ, ਗਿਆਨ ਹੈ ਉਹਨੂੰ ਕਿ ਮੈਂ ਪਹਿਲੇ ਦਿਨ ਕਰਨਾ ਕੀ ਹੈ? ਸਾਨੂੰ ਅੱਜ ਹੀ prepare for the day of Khalistan now, ਹੁਣੇ। Empires are not built on passions and protests. Empires are built on foresight. ਦੂਰ ਦ੍ਰਿਸ਼ਟੀ ਦੇ ਸਹਾਰੇ ਦੇ ਉੱਤੇ ਐਮਪਾਇਰ ਖੜੇ ਹੁੰਦੇ ਨੇ, ਦੂਰ ਦ੍ਰਿਸ਼ਟੀ ਦੇ ਸਹਾਰੇ ਦੇ ਉੱਤੇ, ਦਿਵ ਦ੍ਰਿਸ਼ਟੀ ਦੇ ਸਹਾਰੇ ਦੇ ਉੱਤੇ ਮੁਲਕ ਘੜੇ ਜਾਂਦੇ ਨੇ, ਬਣਦੇ ਨੇ। ਗੁਰੂ ਸਾਹਿਬ ਨੇ ਕਿਹਾ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਐ। ਇਹ ਆਪਣੇ ਆਪ ਦੇ ਵਿੱਚ ਅ, ਮੈਂ ਕਹਾਂਗਾ ਕਿ ਅ, ਇੱਕ ਸਾਡੇ ਲਈ ਸੰਵਿਧਾਨ ਸੰਵਿਧਾਨਕ ਖਾ- ਖਾਲਸੇ ਦੇ ਸੰਵਿਧਾਨ ਦੀ ਇੱਕ ਤੁਕ ਹੈ ਇਹ ਇਹ ਜਿਹੜੀ ਮਹਾਰਾਜ ਨੇ ਸਾਨੂੰ ਦਿੱਤੀ ਆ, ਬਖਸ਼ੀ ਹੈ।